ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Noor by mann boutique ਤੇ। ਸੋ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਬਹੁਤ-ਬਹੁਤ ਇਸ ਚੈਨਲ ਤੇ। ਤੇ ਇਸ ਸਾਡੀ ਬੁਟੀਕ ਆ ਜਿਹੜੀ, ਤੁਸੀਂ ਬੁਟੀਕ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਸੂਟ ਆ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਜਿਹੜੀ ਸਾਡੀ ਸ਼ਿਪਿੰਗ ਆ ਵਰਲਡ ਵਾਈਡ ਅਵੇਲੇਬਲ ਰਹਿੰਦੀ ਹੈਗੀ। ਸਾਡੇ ਪੀਸ ਨੇ ਜਿਹੜੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਜਿਹੜੇ ਪੀਸ ਇੱਕ ਵਾਰ ਡਿਜ਼ਾਈਨ ਆ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਆ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਫੈਬਰਿਕ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਆਪਦਾ ਖੁਦ ਦਾ ਡਿਜ਼ਾਈਨ ਆ ਤੁਸੀਂ ਉਹ ਵੀ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਸਾਡੇ ਰੇਂਜ ਆ ਜਿਹੜੀ ਬਹੁਤ ਅਫੋਰਡੇਬਲ ਹੁੰਦੀ ਆ। ਸੋ ਤੁਸੀਂ ਜਿਹੜੇ ਪੀਸ ਨੇ ਉਹ ਆਪਣੇ ਅਕੋਰਡਿੰਗ ਬਜਟ ਦੇ ਅਕੋਰਡਿੰਗ ਜਿਹੜੇ ਪੀਸ ਨੂੰ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਸਟਿਚ ਤੇ ਅਨਸਟਿਚ ਦੋਨੋਂ ਤਰ੍ਹਾਂ ਦੇ ਸੂਟ ਅਸੀਂ ਅਵੇਲੇਬਲ ਕਰਵਾਉਂਦੇ ਹਾਂ, ਤੁਸੀਂ ਕਿਸੇ ਵੀ ਤਰ੍ਹਾਂ ਨਾਲ ਆਪਦੇ ਅਕੋਰਡਿੰਗ ਆ ਜਿਹੜਾ ਪੀਸ ਨੂੰ ਸਾਡੇ ਤੋਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਜੇ ਚੈਨਲ ਤੇ ਤੁਸੀਂ ਨਵੇਂ ਹੋ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੇ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ ਆ। ਤੇ ਜਿਹੜੀ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਸਾਨੂੰ ਸਪੋਰਟ ਆ ਗਈ, ਹੋਰ ਭੈਣਾਂ ਦੀ ਵੀ ਸਾਥ ਜਿਹੜਾ ਜ਼ਰੂਰੀ ਹੈਗਾ। ਸੋ ਸਾਨੂੰ ਸਾਥ ਜਿਹੜੇ ਸਾਡੀ ਵੀਡੀਓ ਨਾਲ ਹੋਰ ਜੁੜ ਸਕਣ, ਠੀਕ ਹੈ। ਸੋ ਚੱਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਆਪਾਂ ਅੱਜ ਅੱਜ ਨਵੀਂ ਕਲੈਕਸ਼ਨ ਦੇਖਦੇ ਹਾਂ। ਇਹਦੇ ਵਿੱਚ ਸਭ ਤੋਂ ਜ਼ਿਆਦਾ ਹੌਟ ਸੇਲਿੰਗ ਜਿਹੜਾ ਕਲਰ ਰਹਿਣ ਵਾਲਾ, ਉਹਦੇ ਵਿੱਚ ਬਹੁਤ ਸਾਰੇ ਆਪਾਂ ਨੇ ਪੀਸ ਬਣਾਏ ਨੇ। ਸੋ ਤੁਸੀਂ ਉਹ ਚੈਨਲ ਵੀਡੀਓ ਨੂੰ ਪੂਰੀ ਦੇਖਿਆ ਤੇ ਉਹਦੇ ਵਿੱਚ ਜਿਹੜੇ ਵੀ ਪੀਸ ਨੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਭ ਤੋਂ ਜ਼ਿਆਦਾ ਪੀਸ ਕਿਹੜਾ ਜ਼ਿਆਦਾ ਸੋਹਣਾ ਲੱਗਿਆ। ਹਾਂਜੀ, ਜਿਹੜਾ ਇਹ ਵਾਲਾ ਸੂਟ ਹੈਗਾ, ਠੀਕ ਹੈ, ਸਭ ਤੋਂ ਪਹਿਲਾਂ ਰਸਟ ਕਲਰ ਤੇ ਬਣਿਆ, ਬਹੁਤ ਹੌਟ ਸੇਲਿੰਗ ਕਲਰ ਹੈਗਾ ਜਿਹੜਾ ਹਨਾ, ਪਾਰਟੀ ਵੇਅਰ ਦੇ ਲਈ ਪੀਸ ਆ ਜਿਹੜਾ, ਬਹੁਤ ਵਧੀਆ ਕਲਰ ਹੈਗਾ ਇਹ। ਸੋ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਇਹ ਪ੍ਰੋਪਰ ਮਟਕ ਕਲੀ ਰਹਿਣ ਵਾਲੀ ਹੈ, ਠੀਕ ਹੈ ਜੀ। ਤੁਸੀਂ ਇਹਦਾ ਫਲੇਅਰ ਆ ਚੈੱਕ, ਇਹ ਜਿਹੜਾ ਫਲੇਅਰ ਹੈਗਾ ਸੋ ਆਪਾਂ ਨੇ ਘੱਟ ਬਣਾਇਆ ਤੇ ਮਤਲਬ ਜਿਹੜੀ ਫਿਟਿੰਗ ਦੇ ਵਿੱਚ ਪੀਸ ਤੁਹਾਡੇ ਕੋਲ ਰਹਿ ਸਕੇ। ਇਹ ਹੈਗਾ ਹੈਂਡ ਪਲੱਸ ਮਸ਼ੀਨ ਦਾ ਬਹੁਤ ਸੋਹਣਾ ਜਿਹਾ ਸੂਟ ਹੈਗਾ, ਠੀਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਇਹਦਾ ਸਭ ਤੋਂ ਪਹਿਲਾਂ ਇਹਦੀ ਡਿਟੇਲਿੰਗ ਆ ਜਿਹੜੀ ਹੈਂਡ ਪਲੱਸ ਮਸ਼ੀਨ ਦੇ ਵਿੱਚ ਅਸੀਂ ਪੀਸ ਬਣਾਇਆ ਹੋਇਆ, ਅਫੋਰਡੇਬਲ ਰੇਂਜ, ਸਾਰੇ ਦੇ ਵਿੱਚ ਐਦਾਂ ਪਰਲ ਵਰਕ ਹੋਊਗਾ, ਠੀਕ ਹੈ ਠੀਕ ਹੈ ਜੀ। ਨੈਕ ਲਾਈਨ ਹੈਗੀ ਤੇ ਹੈਵੀ ਇਹਦੀਆਂ ਆਰਮਸ ਰਹਿਣ ਵਾਲੀਆਂ ਨੇ, ਠੀਕ ਹੈ ਜੀ। ਬਾਹਾਂ ਤੇ ਵੀ ਇਹ ਜਿਹੜਾ ਬਹੁਤ ਪਿਆਰਾ ਹੈਵੀ ਵਰਕ ਰਹਿਣ ਵਾਲਾ ਫਰੰਟ ਬੈਕ, ਠੀਕ ਹੈ ਜੀ। ਸੇਮ ਜਿਹੜੀ ਇਹ ਮਟਕ ਕਲੀ ਬਣੀ ਹੋਈ ਹੈਗੀ, ਫਰੰਟ ਬੈਕ ਦੀ ਸੇਮ ਅਨਾਰਕਲੀ ਹੈ, ਠੀਕ ਹੈ ਜੀ। ਇਹ ਤੁਹਾਨੂੰ ਸੇਮ ਹੀ ਕੰਮ ਮਿਲੂਗਾ ਇਹਦਾ ਤੇ ਬਹੁਤ ਸੋਹਣੀ ਹੈ ਅਨਾਰਕਲੀ ਬਣੀ ਹੋਈ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਡਾਰਕ ਤੇ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਪੀਸ ਰਸਟ ਕਲਰ ਤੇ, ਠੀਕ ਹੈ ਜੀ। ਇਹ ਸਭ ਤੋਂ ਪਹਿਲਾਂ ਇਹਦਾ ਹੈਗਾ ਫਰੋਕ ਹੈਗੀ ਇਹ, ਠੀਕ ਹੈ ਜੀ। ਇਸ ਤੋਂ ਬਾਅਦ ਇਹਦੇ ਨਾਲ ਆਪਾਂ ਨੇ ਬਣਾਇਆ ਪੈਂਟਸ, ਠੀਕ ਹੈ ਜੀ। ਇਹ ਤੁਸੀਂ ਪੈਂਟ ਚੈੱਕ ਕਰ ਸਕਦੇ ਹੋ, ਇਹ ਬਣੀ ਹੈ ਪੈਂਟ, ਠੀਕ ਹੈ ਜੀ। ਇਹਦੇ ਵੀ ਦੋਨੋਂ ਸਾਈਡ ਪੌਂਚੇ ਤੇ ਵਰਕ ਆਊਗਾ, ਠੀਕ ਹੈ ਜੀ। ਹੈਵੀ ਵਰਕ ਰਹਿਣ ਵਾਲਾ ਸਾਰਾ, ਠੀਕ ਹੈ ਜੀ। ਤੁਸੀਂ ਇਹ ਸਾਰੇ ਪੀਸ ਨੂੰ ਕੱਲਾ ਹੈਂਡ ਵਰਕ ਦੇ ਵਿੱਚ ਵੀ ਬਣਾ ਸਕਦੇ ਹੋ ਜਾਂ ਹੈਂਡ ਪਲੱਸ ਮਸ਼ੀਨ ਦੇ ਵਿੱਚ ਵੀ ਇਹ ਜਿਹੜਾ ਪੀਸ ਆ ਰੈਡੀ ਕਰਵਾ ਸਕਦੇ ਹੋ। ਇਹ ਹੈਗਾ ਇਹਦਾ ਬਾਟਮ ਦਾ ਕੰਮ, ਠੀਕ ਹੈ ਜੀ। ਪਲੱਸ ਇਹਦੇ ਨਾਲ ਹੈਗਾ ਫੁੱਲ ਪਿਓਰ ਚਿਨੌਨ ਦਾ ਦੁਪੱਟਾ, ਠੀਕ ਹੈ ਜੀ। ਪਿਓਰ ਚਿਨੌਨ ਦਾ ਆਪਾਂ ਦੁਪੱਟਾ ਲਗਾਇਆ ਹੈਗਾ ਤੇ ਸਾਰੇ ਦੁਪੱਟੇ ਦੇ ਉੱਤੇ ਇਦਾਂ ਫੋਰ ਸਾਈਡ ਵਰਕ ਤੇ ਸੈਂਟਰ ਦੇ ਵਿੱਚ ਇਦਾਂ ਬੂਟੀ ਦਾ ਕੰਮ ਕਰਿਆ ਗਿਆ।
ਆ ਦੇਖੋ, ਠੀਕ ਹੈ ਜੀ, ਸਾਰੇ ਵਿੱਚ ਵੱਡੀ ਬੂਟੀ ਤੇ ਛੋਟੀ ਬੂਟੀ ਦਾ ਕੰਮ ਆਊਗਾ ਸਾਰੇ ਦੁਪੱਟੇ ਵਿੱਚ, ਤੇ ਆਪਾਂ ਨੇ ਫੋਰ ਸਾਈਡ ਇਦਾਂ ਵਰਕ ਕਰਿਆ, ਠੀਕ ਹੈ ਜੀ, ਸਾਰਾ। ਤੇ ਆਹ ਦੀਦੀ ਨੂੰ ਆਹ ਲੈਸ ਬਹੁਤ ਵਧੀਆ ਲੱਗਦੀ ਹੈ, ਸੋ ਆਪਾਂ ਨੇ ਕੱਲੀ ਲੈਸ ਲਾਈ ਹੈ, ਤੁਸੀਂ ਇਹਨੂੰ ਪੇਸਟਿੰਗ ਵੀ ਕਰਵਾ ਸਕਦੇ ਹੋ। ਸੋ ਆਪਾਂ ਨੇ ਖਾਲੀ ਲੇਸ ਦੀ ਡਿਟੇਲਿੰਗ ਦਿੱਤੀ ਹੈਗੀ। ਤੇ ਇਹ ਜਿਹੜਾ ਪੀਸ ਆ ਫੁੱਲ ਪਿਓਰ ਚਨੌਨ ਤੇ ਪੀਸ ਹੈਗਾ, ਬਹੁਤ ਸੋਹਣੀ ਰੇਂਜ ਦਾ ਪੀਸ ਹੈਗਾ, ਠੀਕ ਹੈ ਜੀ। ਇੰਨੀ ਕੁ ਅਫੋਰਡੇਬਲ ਰੇਂਜ ਹੈ ਜਿਹੜਾ ਤੁਸੀਂ ਹਰ ਇੱਕ ਕੋਈ ਸਾਡਾ ਪੀਸ ਇਹ ਬਾਏ ਕਰ ਸਕਦਾ, ਠੀਕ ਹੈ ਜੀ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਜਿਹੜੀ ਬੁਕਿੰਗ ਹੈਗੀ ਉਹ ਸਾਡੇ WhatsApp ਤੇ ਤੁਸੀਂ ਦੇ ਸਕਦੇ ਹੋ, ਠੀਕ ਹੈ ਜੀ। ਇਹ ਅੱਜ ਵਾਲਾ ਪਹਿਲਾ ਪੀਸ ਹੈਗਾ, ਠੀਕ ਹੈ ਜੀ। ਆਪਣਾ ਸਭ ਤੋਂ ਹੌਟ ਸੇਲਿੰਗ ਪੀਸ, ਠੀਕ ਹੈ ਜੀ। ਇਹ ਵੀ ਭੈਣਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਸੀਂ ਪੀਸ ਚਲਾ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਜਿਹੜਾ ਪੀਸ ਹੈਗਾ ਸਪੈਸ਼ਲੀ ਆਪਾਂ ਨੇ ਜਾਗੋ ਦੇ ਪ੍ਰੋਗਰਾਮ ਦੇ ਲਈ ਤੁਸੀਂ ਬਣਵਾ ਸਕਦੇ ਹੋ। ਇਹ ਵੀ ਰਸਟ ਕਲਰ ਦੇ ਵਿੱਚ ਹੀ ਬਣਾਇਆ ਹੈਗਾ ਆਪਾਂ ਨੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹ ਇਹਦੀ ਅਨਾਰਕਲੀ ਹੈਗੀ, ਠੀਕ ਹੈ ਜੀ। ਸਾਰਾ ਮਿਰਰ ਵਰਕ ਰਹਿਣ ਵਾਲਾ ਇਹਦੇ ਤੇ, ਠੀਕ ਹੈ ਜੀ। ਇਹ ਹੈਗਾ ਪੀਸ, ਠੀਕ ਹੈ ਜੀ। ਇਹ ਹੈਗੀ ਅਨਾਰਕਲੀ, ਫਰੰਟ ਬੈਕ ਸੇਮ ਮਿਰਰ ਦਾ ਕੰਮ ਰਹਿਣ ਵਾਲਾ ਗਾ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਬਣਾਇਆ, ਤੁਸੀਂ ਇਹ ਜਾਰਜਟ ਦੇ ਪੀਸ ਹੈਗਾ, ਤੁਸੀਂ ਕਰੇਪ ਤੇ ਵੀ ਜਿਹੜਾ ਬਾਟਮ ਹੈ ਇਹਦਾ ਕਰੇਪ ਤੇ ਵੀ ਬਣਵਾ ਸਕਦੇ ਹੋ ਤੇ ਇਦਾਂ ਸੇਮ ਜਾਰਜਟ ਤੇ ਵੀ ਬਣਾ ਸਕਦੇ ਹੋ। ਇਹਦੇ ਨਾਲ ਆਪਾਂ ਨੇ ਬਣਾਇਆ ਕਲੀਆਂ ਵਾਲਾ ਪਲਾਜ਼ੋ, ਠੀਕ ਹੈ ਜੀ। ਮਤਲਬ ਲੁੱਕ ਵਾਈਜ਼ ਲਹਿੰਗੇ ਦੀ ਲੁੱਕ ਆਊਗੀ, ਠੀਕ ਹੈ ਜੀ ਇਹਦੀ। ਤੇ ਇਹ ਹੈਗਾ ਕਲੀਦਾਰ ਪਲਾਜ਼ੋ। ਪਲਾਜ਼ੋ ਤੇ ਆਪਾਂ ਖਾਲੀ ਇਦਾਂ ਲੇਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਇਹ ਹੈਗਾ ਪਲਾਜ਼ੋ ਇਹਦਾ। ਇਹਦੇ ਨਾਲ ਜਿਹੜਾ ਭੈਣ ਨੇ ਰਖਵਾਇਆ ਹੈਗਾ ਉਹ ਫੁੱਲ ਪਿਓਰ ਚਿਨੌਨ ਦਾ ਦੁਪੱਟਾ ਰਖਵਾਇਆ, ਠੀਕ ਹੈ ਜੀ। ਦੁਪੱਟਾ ਚੈੱਕ ਕਰ ਸਕਦੇ ਹੋ, ਸਾਰੇ ਦੁਪੱਟੇ 'ਚ ਇਦਾਂ ਲਾਈਨਾਂ ਆਣਗੇ ਗੋਟੇ ਦੀਆਂ ਤੇ ਇਦਾਂ ਚੰਗਿਆੜੀ ਲੈਸ ਇਹਨਾਂ ਦੀ ਫੇਵਰਟ ਆ, ਸੋ ਆਪਾਂ ਨੇ ਇਦਾਂ ਲੈਸ ਦਿੱਤੀ ਹੈਗੀ। ਇਹ ਜਿਹੜੇ ਪੀਸ ਨੇ ਸੇਮ ਆਪਣੇ ਕੋਲ ਸੇਮ ਦੋ ਪੀਸ ਨੇ ਜਿਹੜੇ ਉਹ ਰੈਡੀ ਹੋਏ ਨੇ, ਠੀਕ ਹੈ ਜੀ। ਇਹ ਪੀਸ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਇਹ ਦੋ ਪੀਸ ਨੇ ਜਿਹੜੇ ਸੇਮ ਪੀਸ ਦੇ ਉੱਪਰ ਆਪਣੇ ਰੈਡੀ ਹੋਏ ਨੇਗੇ। ਸੇਮ ਪੀਸ ਆਪਾਂ ਮਸਟਰਡ ਕਲਰ ਤੇ ਬਣਾਇਆ, ਠੀਕ ਹੈ ਜੀ। ਇਹ ਵਾਈਟ ਹੈਗਾ, ਫੁੱਲ ਪਿਓਰ ਤੇ ਜਾਂ ਜਾਰਜਟ ਆ, ਠੀਕ ਹੈ ਜੀ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਡਾਈ ਕਰਵਾ ਸਕਦੇ ਹੋ। ਇਹ ਆਪਾਂ ਨੇ ਮਹਿੰਦੀ ਦੇ ਲਈ ਪੀਸ ਬਣਾਇਆ ਹੈਗਾ, ਠੀਕ ਹੈ ਜੀ। ਤੇ ਇਹ ਹੈਗੀ ਹੈ ਸ਼ਾਰਟ ਸ਼ਰਟ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਸ਼ਰਟ ਹੈਗੀ ਤੇ ਇਹਦੀਆਂ ਬਾਹਾਂ ਨੇਗੀਆਂ, ਠੀਕ ਹੈ ਜੀ। ਇਹ ਬਾਜੂ ਵਰਕ ਇਹਦਾ, ਪਲੱਸ ਇਹਦੇ ਨਾਲ ਵੀ ਆਪਾਂ ਨੇ ਪਲਾਜ਼ੋ ਬਣਾਇਆ ਕਲੀ ਦਾ, ਠੀਕ ਹੈ ਜੀ। ਇਹ ਸ਼ਰਟ ਦੇ ਨਾਲ ਆ, ਸੋ ਆਪਾਂ ਨੇ ਇਹਦੇ ਤੇ ਗੋਟੇ ਦੀਆਂ ਇਦਾਂ ਲਾਈਨਾਂ ਲਗਵਾਈਆਂ ਨੇ, ਠੀਕ ਹੈ ਜੀ। ਇਹ ਹੈਗੇ ਗੋਟੇ ਦੀ ਲਾਈਨ ਵਾਲਾ ਇਦਾਂ ਪਲਾਜ਼ੋ ਤੇ ਇਹਦੇ ਕੰਮ ਆਊਗਾ, ਮਸਟਰਡ ਕਲਰ ਦੇ ਵਿੱਚ ਪੀਸ ਰਹਿਣ ਵਾਲਾ, ਠੀਕ ਹੈ। ਚੈੱਕ ਕਰ ਸਕਦੇ ਹੋ ਤੁਸੀਂ ਕਿੰਨਾ ਫਲੇਅਰੀ ਬਣਾਇਆ ਪੀਸ ਆਪਾਂ ਨੇ, ਠੀਕ ਹੈ ਜੀ। ਤੁਸੀਂ ਇਦਾਂ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੈਗੀ ਆ ਬਾਟਮ, ਇਹ ਹੈਗੀ ਆ ਸ਼ਰਟ ਤੇ ਇਹਦੇ ਨਾਲ ਹੈਗਾ ਆਪਣਾ ਪਿਓਰ ਦਾ ਚਿਨੌਨ ਦਾ ਦੁਪੱਟਾ, ਠੀਕ ਹੈ ਜੀ। ਦੁਪੱਟੇ ਦੇ ਉੱਤੇ ਵੀ ਆਪਾਂ ਸੇਮ ਲੇਸ ਦੇ ਨਾਲ ਗੋਟੇ ਦੀਆਂ ਲਾਈਨਾਂ ਦਿੱਤੀਆਂ ਨੇ, ਠੀਕ ਹੈ ਜੀ।
ਪਿਓਰ ਟਿਸ਼ੂ ਦਾ ਸੂਟ ਹੈਗਾ, ਠੀਕ ਹੈ ਜੀ। ਇਹ ਤੇ ਸੂਟ ਜਿਹੜੀ ਸ਼ਰਟ ਆ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਪ੍ਰੋਪਰ ਜਿਹੜਾ ਸੂਟ ਹੈਗਾ ਇਹ ਟਿਸ਼ੂ ਦਾ ਹੈਗਾ, ਬਲੂ ਕਲਰ ਦਾ ਸੂਟ ਰਹਿਣ ਵਾਲਾ, ਠੀਕ ਹੈ ਜੀ। ਟਿਸ਼ੂ ਦੇ ਗੋਲਡਨ ਕਰਕੇ ਜਿਹੜਾ ਪੀਸ ਆ ਉਹ ਇਸ ਤਰ੍ਹਾਂ ਲੱਗਦਾ ਗਾ। ਸਾਰਾ ਚਾਕ ਘੇਰੇ ਤੇ ਕੰਮ ਆ, ਪਲੱਸ ਨੈਕ ਤੇ ਕੰਮ ਆ ਸਾਰਾ ਇਹਦਾ। ਇਹਦੇ ਨੈਕ ਤੇ ਨਾ ਸੋਹਣਾ ਵਰਕ ਆਊਗਾ, ਪਲੱਸ ਇਹਦੇ ਹੈਵੀ ਬਣਨਗੇ ਬਾਹਾਂ, ਠੀਕ ਹੈ। ਬਾਹਾਂ ਤੇ ਵੀ ਇਦਾਂ ਪੈਨਲ ਤੇ ਕੰਮ ਆਊਗਾ। ਹੈਂਗਿੰਗ ਆਪਾਂ ਲੈਸ ਦਿੱਤੀ ਹੈ, ਸੇਮ ਸੇਮ ਐਜ਼ it ਆਪਾਂ ਜਿਹੜਾ ਕਸਟਮਾਈਜ਼ ਪੀਸ ਹੋਇਆ ਸੀਗਾ, ਠੀਕ ਹੈ ਜੀ, ਆਪਾਂ ਕਰਿਆ ਹੈਗਾ, ਸੇਮ ਕਲਰ ਤੇ ਕਰਿਆ ਹੈਗਾ। ਤੇ ਇਹ ਦੀਦੀ ਨੂੰ ਪਸੰਦ ਸੀਗੇ ਨਾਰਮਲ ਫਿਨਿਸ਼ਿੰਗ, ਪਾਈਪਿੰਗ ਪਸੰਦ ਸੀ, ਸੋ ਆਪਾਂ ਨੇ ਪਾਈਪਿੰਗ ਲਾਈ। ਤੁਸੀਂ ਫਿਨਿਸ਼ਿੰਗ ਵੀ ਕਰਵਾ ਸਕਦੇ ਹੋ, ਪੀਸ ਨੂੰ ਗੈਟਅਪ ਦੇ ਸਕਦੇ ਹੋ। ਇਹ ਹੈਗੀ ਪ੍ਰੋਪਰ ਸ਼ਰਟ ਹੈ ਜੀ, ਠੀਕ ਹੈ ਜੀ। ਪੱਟਾਂ ਵਾਲੀ ਨਾਰਮਲ ਰਹਿਣ ਵਾਲੀ ਹੈ ਸਲਵਾਰ ਤੇ ਪਿਓਰ ਫੁੱਲ ਪਿਓਰ ਦਾ ਰਹਿਣ ਵਾਲਾ ਦੁਪੱਟਾ, ਠੀਕ ਹੈ ਜੀ। ਜਿਹੜਾ ਦੁਪੱਟਾ ਹੈਗਾ ਇਹ ਆਪਣਾ ਔਰਗੈਂਜ਼ਾ ਦਾ ਰਹਿਣ ਵਾਲਾ। ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਆਪਾਂ ਨੇ ਸੀਕੁਐਂਸ ਵਰਕ ਕਰਿਆ, ਠੀਕ ਹੈ ਜੀ। ਸਾਰੇ ਦੇ ਵਿੱਚ ਸਿੱਪੀ ਦਾ ਵਰਕ ਹੈਗਾ ਤੇ ਇਹਦੀ ਦੀਦੀ ਇਹ ਫੇਵਰੇਟ ਲੈਸ ਆ, ਸੋ ਆਪਾਂ ਨੇ ਇਹਨੂੰ ਇਹ ਲੈਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਪ੍ਰੋਪਰ ਤੁਸੀਂ ਲੁੱਕ ਆ ਜਿਹੜੀ ਚੈੱਕ ਕਰ ਸਕਦੇ ਹੋ। ਇਹ ਸੂਟ ਹੈਗਾ ਜਿਹੜਾ ਇਹ ਫੁੱਲ ਪਿਓਰ ਟਿਸ਼ੂ ਤੇ ਆ। ਤੁਸੀਂ ਸੈਮੀ ਤੇ ਵੀ ਬਣਾ ਸਕਦੇ ਹੋ, ਕਰੇਪ ਤੇ ਵੀ ਬਣਾ ਸਕਦੇ ਹੋ, ਸਿਲਕ ਤੇ ਵੀ ਪੀਸ ਨੂੰ ਰੈਡੀ ਕਰਵਾ ਸਕਦੇ ਹੋ। ਤੇ ਇਹ ਜਿਹੜਾ ਪੀਸ ਹੈਗਾ ਬਹੁਤ ਸੋਹਣਾ ਜਿਹਾ ਅਫੋਰਡੇਬਲ ਰੇਂਜ ਦੇ ਵਿੱਚ ਪੀਸ ਆ ਜਿਹੜਾ ਰੈਡੀ ਹੋਇਆ, ਠੀਕ ਹੈ ਜੀ। ਤੁਸੀਂ ਨੈਕ ਲਾਈਨ ਦੇਖ ਸਕਦੇ ਹੋ, ਸਾਰੇ ਜਿਹੜਾ ਇਹਦੇ ਵਿੱਚ ਪੀਸ ਦੇ ਵਿੱਚ ਵਰਕ ਹੋਇਆ, ਸਾਰਾ ਦਬਕੇ ਦੇ ਨਾਲ ਹਾਈਲਾਈਟਿੰਗ ਹੋਈ ਹੋਈ ਹੈ, ਠੀਕ ਹੈ ਜੀ। ਸੇਮ ਕਲਰ ਦਾ ਆਪਾਂ ਥ੍ਰੈਡ ਯੂਜ਼ ਕਰਕੇ ਪਰਲ ਸੀਕੁਐਂਸ ਦਾ ਸਾਰਾ ਵਰਕ ਹੈਗਾ। ਲਟਕਣ ਵੀ ਲਗਵਾਏ ਆ, ਠੀਕ ਹੈ ਜੀ। ਜਿਹੜੇ ਲਟਕਣ ਨੇ ਬਿਲਕੁਲ ਆਪਸ਼ਨਲ ਹੁੰਦੇ ਨੇ, ਤੁਸੀਂ ਜਿਹੜੇ ਹੈਗੇ ਨੇ ਇਹ ਲਗਵਾ ਸਕਦੇ ਹੋ ਜਾਂ ਸਕਿਪ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜਦ ਵੀ ਤੁਹਾਡਾ ਮੇਜਰਮੈਂਟ ਆਉਂਦਾ, ਤੁਸੀਂ ਮੇਜਰਮੈਂਟ ਦੇ ਵਿੱਚ ਇੱਕੋ ਹੀ ਚੀਜ਼ ਕਲੀਅਰ ਕਰਨੀ ਹੁੰਦੀ ਹੈ ਵੀ ਤੁਸੀਂ ਕੀ ਚੀਜ਼ ਇੱਥੇ ਲਵਾਉਣੀ ਹੈ, ਠੀਕ ਹੈ ਜੀ। ਤੇ ਜਿਹੜੀ ਇਹਦੇ ਨਾਲ ਫਿਨਿਸ਼ਿੰਗ ਕਰੀ ਆਪਾਂ ਨੇ ਬੈਕ ਜਿੱਪ, ਤੁਸੀਂ ਇਦਾਂ ਫਿਨਿਸ਼ਿੰਗ ਵੀ ਪਾਈਪਿੰਗ ਦੇ ਨਾਲ ਕਰਵਾ ਸਕਦੇ ਹੋ, ਠੀਕ ਹੈ ਜੀ। ਆ ਤੁਸੀਂ ਇਦਾਂ ਵੀ ਕਰਵਾ ਸਕਦੇ ਹੋ ਤੇ ਉੱਪਰ ਖੁੱਲਣ ਵਾਲੀ ਵੀ ਜਿਹੜੀ ਪਾਈਪਿੰਗ ਕਰਵਾ ਸਕਦੇ ਹੋ, ਠੀਕ ਹੈ ਜੀ। ਸੋ ਇਹ ਹੈਗਾ ਪੀਸ ਪਹਿਲਾ ਆਪਣਾ, ਤੁਸੀਂ ਇਹਦੀ ਬੁਕਿੰਗ ਕਿਸੇ ਵੀ ਕਲਰ ਦੇ ਵਿੱਚ ਦੇ ਸਕਦੇ ਹੋ, ਠੀਕ ਹੈ ਜੀ। ਜੀ ਇਸ ਤੋਂ ਬਾਅਦ ਜਿਹੜਾ ਆਪਣਾ ਅਗਲਾ ਪੀਸ ਬਹੁਤ ਸੋਹਣਾ ਹਿੱਟ ਡਿਜ਼ਾਈਨ ਹੋਇਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦੇ ਲਟਕਣ, ਇਹ ਆਪਸ਼ਨਲ ਨੇ, ਤੁਸੀਂ ਕਿਸੇ ਵੀ ਸੂਟ ਤੇ ਲਗਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੈਗਾ ਪਿਓਰ ਸ਼ਿਮਰ ਤੇ ਸੂਟ ਹੈਗਾ, ਠੀਕ ਹੈ ਜੀ। ਪ੍ਰੋਪਰ ਗਾਜਰੀ ਦੇ ਕਲਰ ਦਾ ਸੂਟ ਹੈਗਾ, ਠੀਕ ਹੈ ਜੀ। ਤੁਸੀਂ ਸੂਟ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਇਹਦੀ ਨੈਕ ਲਾਈਨ ਦਾ ਕੰਮ ਦੇਖੋ ਤੁਸੀਂ, ਕਿੰਨਾ ਜ਼ਿਆਦਾ ਪਿਆਰਾ ਕੰਮ ਹੋਇਆ ਹੋਇਆ ਨੈਕ ਲਾਈਨ ਤੇ, ਠੀਕ ਹੈ ਜੀ। ਤੇ ਪਲੱਸ ਇਹਦਾ ਹੈ ਘੇਰੇ ਤੇ ਕੰਮ ਆ, ਠੀਕ ਹੈ ਜੀ। ਚਾਕ ਘੇਰੇ ਤੇ ਕੰਮ ਆਊਗਾ ਸਾਰੇ ਤੇ, ਇਦਾਂ ਚਾਕ ਘੇਰਾ, ਠੀਕ ਹੈ ਜੀ। ਸੈਂਟਰ ਪੈਨਲ ਦੇ ਵਿੱਚ ਸਾਰੇ ਦੇ ਵਿੱਚ ਬੂਟੀ ਆ ਗਈ। ਇਹ ਸ਼ਾਰਟ ਸ਼ਰਟਾਂ ਬਣੀਆਂ ਹੋਈਆਂ ਨੇ ਆਪਣੇ ਕੋਲ। ਪਲੱਸ ਇਹਦੇ ਆਊਗੀ ਬਾਹਾਂ ਤੇ ਕੰਮ, ਬਾਹਾਂ ਤੇ ਇਦਾਂ ਬੂਟਾ ਆਊਗਾ, ਠੀਕ ਹੈ ਜੀ। ਠੀਕ ਹੈ ਜੀ, ਇਹ ਹੈਗਾ ਪੀਸ ਆਪਣਾ, ਠੀਕ ਹੈ ਜੀ। ਸ਼ਾਰਟ ਸ਼ਰਟ ਦੇ ਨਾਲ ਸ਼ਿਮਰ ਦੇ ਉੱਤੇ ਪੀਸ ਬਣਾਇਆ, ਤੁਸੀਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ, ਕਿਸੇ ਫੈਬਰਿਕ 'ਚ ਬਣਵਾ ਸਕਦੇ ਹੋ। ਪਲੱਸ ਇਹਦੇ ਨਾਲ ਹੈਗਾ ਸ਼ਿਮਰ ਦਾ ਪਲਾਜ਼ੋ, ਠੀਕ ਹੈ ਜੀ, ਕਲੀਦਾਰ ਪਲਾਜ਼ੋ। ਪਲਾਜ਼ੋ ਤੇ ਵੀ ਤੁਸੀਂ ਦੇਖ ਸਕਦੇ ਹੋ ਸਾਰੇ ਤੇ ਇਦਾਂ ਵਰਕ ਕਰਿਆਗਾ, ਠੀਕ ਹੈ ਜੀ।
ਤੇ ਸਾਰੇ ਸੂਟ ਦੇ ਵਿੱਚ ਇਦਾਂ ਉਹ ਪਲਾਜ਼ੋ ਦੇ ਉੱਪਰ ਵਰਕ ਕਰਿਆ ਸੈਂਟਰ ਪੈਨਲ ਦੇ ਵਿੱਚ, ਠੀਕ ਹੈ। ਸੋ ਜਿਹੜਾ ਸੂਟ ਹੈਗਾ, ਬਹੁਤ ਸੋਹਣਾ ਸੂਟ ਹੈਗਾ, ਜਿਹੜਾ ਪੀਸ ਆਪਣੇ ਕੋਲ ਰੈਡੀ ਹੋਇਆ ਹੈਗਾ। ਇਹਦੇ ਨਾਲ ਹੈਗਾ ਪਲਾਜ਼ੋ, ਠੀਕ ਹੈ ਜੀ। ਇਹ ਹੈਗੀ ਸ਼ਰਟ ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਉਹ ਵੀ ਆਪਾਂ ਸੇਮ ਹੀ ਫੈਬਰਿਕ ਦਾ ਡਾਈ ਕਰਾਇਆ, ਠੀਕ ਹੈ ਜੀ। ਇਹ ਸਾਰੇ ਪੀਸ ਡਾਈਬਲ ਨੇ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਪਲੱਸ ਇਹਨੂੰ ਜਿਹੜਾ ਇਦਾਂ ਫੋਰ ਸਾਈਡ ਦੁਪੱਟੇ ਦਾ ਵਰਕ ਆ, ਦੁਪੱਟੇ ਦਾ ਵਰਕ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਜਿਹੜਾ ਵਰਕ ਰਹਿਣ ਵਾਲਾ ਫੋਰ ਸਾਈਡ ਰਹਿਣ ਵਾਲਾ ਗਾ। ਸਾਰੇ ਦੁਪੱਟੇ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਸੈਂਟਰ ਦੇ ਵਿੱਚ ਆਪਾਂ ਖਾਲੀ ਲੇਸ ਦੀ ਡਿਟੇਲਿੰਗ ਦਿੱਤੀ ਆ, ਤੁਸੀਂ ਇਹਨੂੰ ਫਿਨਿਸ਼ਿੰਗ ਵੀ ਕਰਵਾ ਸਕਦੇ ਹੋ, ਪਰ ਜਿਹੜੇ ਦੀਦੀ ਨੇ ਇਹਨਾਂ ਨੂੰ ਫਿਨਿਸ਼ਿੰਗ ਬਿਲਕੁਲ ਪਸੰਦ ਨਹੀਂ, ਸੋ ਆਪਾਂ ਨੇ ਇਹਨਾਂ ਨੂੰ ਬੇਸਿਕ ਨਾਰਮਲ ਤਰੀਕੇ ਨਾਲ ਜਿਹੜੇ ਪੀਸ ਨੇ ਉਹ ਬਣਾ ਕੇ ਦਿੱਤੇ ਨੇ। ਸਾਰੇ ਦੁਪੱਟੇ ਦੇ ਵਿੱਚ ਇਦਾਂ ਜਿੱਦਾਂ ਛੋਟੀ ਛੋਟੀ ਬੂਟੀ ਹੈ, ਦੁਪੱਟੇ ਦੇ ਵਿੱਚ ਵੀ ਇਦਾਂ ਬੂਟੀ ਰਹੂਗੀ, ਠੀਕ ਹੈ ਜੀ। ਇਹ ਹੈਗਾ ਪੂਰਾ ਸੂਟ, ਫੁੱਲ ਸੂਟ ਦੀ ਲੁੱਕ ਦੇਖ ਸਕਦੇ ਹੋ ਤੁਸੀਂ। ਤੇ ਪੀਸ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਬੁਕਿੰਗ ਹੈ ਜਿਹੜੀ ਉਹ ਦੇ ਸਕਦੇ ਹੋ। ਅੱਜ ਇਸ ਤੋਂ ਬਾਅਦ ਆਪਣਾ ਅਗਲਾ ਡਿਫਰੈਂਟ ਕਨਸੈਪਟ ਹੈ, ਠੀਕ ਹੈ ਜੀ। ਪ੍ਰੋਪਰ ਮਹਿਰੂਨ ਕਲਰ ਦਾ ਸੂਟ ਰਹਿਣ ਵਾਲਾ, ਠੀਕ ਹੈ ਜੀ। ਸ਼ਾਰਟ ਸ਼ਰਟ ਦੇ ਨਾਲ ਇਹ ਵੀ ਪੀਸ ਹੈ ਜਿਹੜਾ ਉਹ ਰਹਿਣ ਵਾਲਾ ਗਾ। ਸਭ ਤੋਂ ਪਹਿਲਾਂ ਤੁਸੀਂ ਇਹਦੇ ਘੇਰੇ ਦਾ ਕੰਮ ਦੇਖ ਸਕਦੇ ਹੋ, ਠੀਕ ਹੈ ਜੀ। ਇਹਦੇ ਘੇਰੇ ਤੇ ਕੰਮ ਹੈਗਾ, ਇੱਦਾਂ ਪੈਚ ਲੱਗਿਆ, ਠੀਕ ਹੈ। ਸਾਰੇ ਤੇ ਹੈਂਡ ਵਰਕ ਦਾ ਪੀਸ ਆ ਪ੍ਰੋਪਰ ਇਹ, ਠੀਕ ਹੈ। ਚਿਨੌਨ ਦਾ ਫੈਬਰਿਕ ਹੈਗਾ ਤੇ ਇਹ ਸਾਰੇ ਦੇ ਵਿੱਚ ਬੂਟੀ ਆਏਗੀ ਤੇ ਸੇਮ ਐਜ਼ it ਇਹਦੀਆਂ ਹੈਵੀ ਆਉਣਗੀਆਂ ਬਾਹਾਂ, ਠੀਕ ਹੈ ਜੀ। ਸਾਰਾ ਦਬਕੇ ਦੇ ਨਾਲ ਕੰਮ ਹੋਇਆ ਹੋਇਆ, ਦਬਕਾ, ਪਰਲ, ਸੀਕੁਐਂਸ ਹੈ, ਸਾਰੀ ਹੈਂਡ ਵਰਕ ਦਾ ਆਪਾਂ ਪੀਸ ਹੈ ਜਿਹੜਾ ਉਹ ਰੈਡੀ ਕਰਿਆ ਹੈਗਾ। ਤੇ ਇਹ ਹੈਗਾ ਪੀਸ, ਇਹਨੂੰ ਲਾਇਆ ਸੇਮ ਐਜ਼ it ਆਪਾਂ ਨੇ ਲਟਕਣ, ਠੀਕ ਹੈ ਜੀ। ਆਪਸ਼ਨਲ ਨੇ ਕਿ ਤੁਸੀਂ ਲਗਵਾ ਵੀ ਸਕਦੇ ਹੋ। ਤੇ ਇਹ ਹੈਗੀ ਸ਼ਰਟ ਦੀ ਲੁੱਕ, ਪਲੱਸ ਇਹਦੇ ਨਾਲ ਜਿਹੜਾ ਪਲਾਜ਼ੋ ਬਣਵਾਇਆ, ਕਲੀਦਾਰ ਪਲਾਜ਼ੋ ਹੈਗਾ। ਜਿਹੜਾ ਪਲਾਜ਼ੋ, ਤੁਸੀਂ ਪਲਾਜ਼ੋ ਤੇ ਵੀ ਵਰਕ ਦੇਖ ਸਕਦੇ ਹੋ, ਠੀਕ ਹੈ ਜੀ। ਇਦਾਂ ਬੂਟੀ ਬੂਟਾ ਪਾਇਆ ਆਪਾਂ ਨੇ, ਇੱਕ ਬੜਾ ਬੂਟਾ, ਇੱਕ ਛੋਟਾ ਬੂਟਾ। ਸੋ ਨੀਚੇ ਆਪਾਂ ਫਲੇਅਰ ਤੇ ਇਦਾਂ ਲੇਸ ਦੀ ਡਿਟੇਲਿੰਗ ਦਿੱਤੀ ਆ, ਠੀਕ ਹੈ ਜੀ। ਇਹ ਬਹੁਤ ਸੋਹਣਾ ਪੀਸ ਹੈ ਜਿਹੜਾ ਉਹ ਰੈਡੀ ਹੋਇਆਗਾ। ਫਰੰਟ ਬੈਕ ਦੋਨੋਂ ਸਾਈਡ ਆ ਜਿਹੜਾ ਇਹ ਇਹ ਵਰਕ ਕਰਿਆ ਆਪਾਂ ਨੇ, ਠੀਕ ਹੈ ਜੀ। ਸੋ ਇਹ ਹੈਗਾ ਪੀਸ, ਠੀਕ ਹੈ ਜੀ। ਇਹ ਹੈਗਾ ਪੀਸ ਦੀ ਪੀਸ ਦੀ ਲੁੱਕ ਪ੍ਰੋਪਰ ਵਰਕ ਵਾਲਾ, ਠੀਕ ਹੈ ਜੀ। ਪਲਾਜ਼ੋ ਰਹੇਗਾ ਇਹਦਾ, ਸੇਮ ਫੈਬਰਿਕ ਦੇ ਉੱਤੇ ਪੀਸ ਹੈ। ਪਲੱਸ ਇਹਦੇ ਨਾਲ ਹੈਗਾ ਜਿਹੜਾ ਦੁਪੱਟਾ, ਦੁਪੱਟਾ ਰਹਿਣ ਵਾਲਾ ਚਿਨੌਨ ਦਾ, ਠੀਕ ਹੈ ਜੀ। ਚੈੱਕ ਕਰ ਸਕਦੇ ਤੁਸੀਂ, ਆਪਾਂ ਸੇਮ ਲੇਸ ਦੀ ਡਿਟੇਲਿੰਗ ਦਿੱਤੀ ਆ, ਪਲੱਸ ਚੰਗਿਆੜੀ ਲੇਸ ਦਿੱਤੀ ਅੱਗੇ। ਸਾਰਾ ਦੁਪੱਟਾ ਬੇਸਿਕ ਪਲੇਨ ਰਹਿਣ ਵਾਲਾ ਹੈ, ਤੁਸੀਂ ਇਹਦੇ ਵਿੱਚ ਵੀ ਬੂਟੀ ਪਵਾ ਸਕਦੇ ਹੋ। ਸੋ ਆਲ ਓਵਰ ਜਿਹੜਾ ਆਪਾਂ ਅਫੋਰਡੇਬਲ ਰੇਂਜ ਦੇ ਵਿੱਚ ਰੱਖਣਾ ਹੁੰਦਾ, ਸੋ ਇਦਾਂ ਪੀਸ ਨੂੰ ਜਿਹੜਾ ਲੈ ਸਕਦੇ ਹੋ। ਪਿਓਰ ਚਿਨੌਨ ਦੇ ਉੱਤੇ ਪੀਸ ਹੈਗਾ ਇਹ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਪੀਸ ਆ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਤੇ ਹੈਂਡ ਵਰਕ ਦਾ ਪੀਸ ਆ, ਤੁਸੀਂ ਹੈਂਡ ਵਰਕ ਵਾਲਾ ਪੀਸ ਮਸ਼ੀਨੀ 'ਚ ਵੀ ਬਣਵਾ ਸਕਦੇ ਹੋ, ਮਸ਼ੀਨੀ ਵਾਲਾ ਪੀਸ ਹੈਂਡ ਵਰਕ ਦੇ ਵਿੱਚ ਵੀ ਤੁਸੀਂ ਬਣਵਾ ਸਕਦੇ ਹੋ, ਠੀਕ ਹੈ ਜੀ।
ਹਾਂਜੀ, ਤੇ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹ ਜਿਹੜੇ ਜਿਹੜੇ ਸੂਟ ਨੇ, ਤੁਸੀਂ ਕਿਸੇ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੇ ਆਪਣੇ ਜਾਰਜਟ ਦੇ ਵਿੱਚ ਪੀਸ ਦਿਖਾਏ ਨੇ, ਇਹਦਾ ਲਿਮਟਿਡ ਸਟਾਕ ਆ, ਸੋ ਜਿਹੜੇ ਬੁਕਿੰਗ ਦੇ ਸਕਦੇ ਹੋ। ਇਦਾਂ ਦੇ ਹੋਰ ਵੈਰਾਈਟੀ ਦੇਖਣ ਲਈ ਤੁਸੀਂ ਸਾਡੇ ਕੋਲ WhatsApp ਕਰ ਸਕਦੇ ਹੋ, ਕਿਉਂਕਿ ਇਦਾਂ ਦੀ ਜਿਹੜੀ ਕਲੈਕਸ਼ਨ ਆ ਸਾਡੇ ਕੋਲ ਬਹੁਤ ਤਰ੍ਹਾਂ ਦੀ ਹੁੰਦੀ ਹੈ। ਜੇ ਤੁਸੀਂ ਇੰਟਰਸਟਿਡ ਹੈਗੇ ਹੋ ਤਾਂ ਤੁਸੀਂ WhatsApp ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਸ ਤੋਂ ਇਲਾਵਾ ਸਾਡਾ ਨੂਰੀ ਬਾਈ ਮਾਨ ਨਾਮ ਤੋਂ ਮੈਂਸ਼ਨ ਕੀਤਾ ਹੋਇਆ ਨੀਚੇ, ਤੁਸੀਂ ਇਹ ਇੰਸਟਾਗ੍ਰਾਮ ਤੇ ਵੀ ਜਾ ਕੇ ਸਾਡੇ ਜਿਹੜੇ ਡੇਲੀ ਅਪਡੇਟ ਹੈਗੇ ਨੇ ਜਾਂ ਉਹਦੇ ਵਿੱਚ ਜਿਹੜੇ ਵੀ ਸਾਡੇ ਆਰਟੀਕਲਸ ਬਣੇ ਹੋਏ ਨੇ, ਤੁਸੀਂ ਜਾ ਕੇ ਉੱਥੇ ਫੋਲੋ ਕਰ ਸਕਦੇ ਹੋ। ਉਹਨਾਂ ਸੂਟਸ ਦੇ ਵਿੱਚ ਵੀ ਤੁਸੀਂ ਸਾਨੂੰ ਕਿਸੇ ਵੀ ਕਲਰ ਦੇ ਵਿੱਚ ਬੁਕਿੰਗ ਦੇ ਸਕਦੇ ਹੋ। Thank you so much video ਦੇਖਣ ਦੇ ਲਈ।